ਪੰਜਾਬ ਵੈਦਰ ਚੈਨਲ 'ਤੇ ਤੁਹਾਡਾ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਮਾਝਾ, ਮਾਲਵਾ, ਦੁਆਬਾ ਦੀ ਮੌਸਮ ਦੀ ਜਾਣਕਾਰੀ ਸ਼ੇਅਰ ਕਰਾਂਗੇ। ਜੇ ਤੁਸੀਂ ਤਾਜ਼ਾ ਮੌਸਮ, ਕਾਰਾਂ ਤੇ ਮੋਟਰਸਾਈਕਲਾਂ ਬਾਰੇ ਤੇ ਨਵੇਂ-ਨਵੇਂ ਟਰੈਕਟਰਾਂ ਦੇ ਮਾਡਲਾਂ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਸਭ ਤੋਂ ਪਹਿਲਾਂ ਨਜ਼ਰ ਮਾਰਾਂਗੇ ਪੰਜਾਬ weather updates, ਅਗਲੇ 15 ਦਿਨ ਮਾਝਾ ਮਾਲਵਾ ਇਲਾਕੇ ਦੇ ਵਿੱਚ ਕਿਸ ਤਰ੍ਹਾਂ ਮੌਸਮ ਰਹੇਗਾ। 23 ਤਰੀਕ ਨੂੰ ਸੰਘਣੇ ਬੱਦਲ ਰਹਿਣ ਦੀ ਸੰਭਾਵਨਾ, ਇਸੇ ਤਰ੍ਹਾਂ ਹੀ 30, 31 ਤੇ 1 ਤਰੀਕ ਨੂੰ 3 ਤਰੀਕ ਤੱਕ ਸੰਘਣੇ ਬੱਦਲ ਰਹਿਣ ਦੀ ਸੰਭਾਵਨਾ ਤੇ 3 ਤਰੀਕ ਨੂੰ ਮਾਲਵਾ ਇਲਾਕੇ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਰਹੇਗੀ। ਤਰਨਤਾਰਨ, ਅੰਮ੍ਰਿਤਸਰ ਤੇ ਮਾਝਾ ਇਲਾਕੇ ਦੇ ਵਿੱਚ 23 ਤਰੀਕ ਨੂੰ ਤੇ 29 ਤੋਂ ਲੈ ਕੇ 3-4 ਤਰੀਕ ਤੱਕ ਸੰਘਣੇ ਬੱਦਲ ਹੋਣ ਦੀ ਸੰਭਾਵਨਾ ਹੋਵੇਗੀ। ਦੁਆਬਾ ਇਲਾਕੇ ਦੇ ਵਿੱਚ 23 ਤਰੀਕ ਨੂੰ ਸੰਘਣੇ ਬੱਦਲ ਤੇ ਇਸੇ ਤਰ੍ਹਾਂ ਹੀ 1 ਤੇ 3 ਤਰੀਕ ਨੂੰ ਸੰਘਣੇ ਬੱਦਲ ਹੋਣਗੇ। 29 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬੱਦਲਵਾਈ ਹੋ ਸਕਦੀ ਆ। ਹੁਣ 23 ਤਰੀਕ ਹਰ ਜ਼ਿਲ੍ਹੇ ਦੇ ਮੌਸਮ ਤੇ ਜਾਣਕਾਰੀ ਤੇ ਨਜ਼ਰ ਮਾਰਾਂਗੇ। December 23 ਤਰੀਕ ਨੂੰ ਸੰਘਣੇ ਬੱਦਲ ਰਹਿਣ ਦੀ ਸੰਭਾਵਨਾ ਰਹੇਗੀ ਤੇ ਰਾਤ ਦੇ ਟਾਈਮ 7 ਤੋਂ 8 ਡਿਗਰੀ ਟੈਂਪਰੇਚਰ ਫਰੀਦਕੋਟ ਦੇ ਵਿੱਚ ਹੋਵੇਗਾ। ਫਾਜ਼ਿਲਕਾ ਦੇ ਵਿੱਚ ਵੀ ਸੰਘਣੇ ਬੱਦਲਵਾਈ ਰਹਿਣ ਦੀ ਸੰਭਾਵਨਾ, ਵੱਧ ਤੋਂ ਵੱਧ ਟੈਂਪਰੇਚਰ 18 ਤੋਂ 19 ਡਿਗਰੀ ਜਾਵੇਗਾ। ਫਾਜ਼ਿਲਕਾ ਦੇ ਵਿੱਚ 17 ਤੋਂ 18 ਡਿਗਰੀ ਟੈਂਪਰੇਚਰ ਤੇ ਰਾਤ ਦੇ ਟਾਈਮ 8 ਤੋਂ 9 ਡਿਗਰੀ ਟੈਂਪਰੇਚਰ ਰਹੇਗਾ। ਮੋਗਾ ਦੇ ਵਿੱਚ ਸੰਘਣੇ ਬੱਦਲ ਤੇ ਰਾਤ ਦੇ ਟਾਈਮ 7 ਤੋਂ 8 ਡਿਗਰੀ ਟੈਂਪਰੇਚਰ, ਮੀਂਹ ਆਉਣ ਦੀ ਸੰਭਾਵਨਾ ਨਜ਼ਰ ਨਹੀਂ ਆ ਰਹੀ। ਬਠਿੰਡਾ ਦੇ ਵਿੱਚ ਵੀ ਸੰਘਣੇ ਬੱਦਲ ਰਹਿਣਗੇ, ਨਾਲ ਤੇਜ਼ ਹਨੇਰੀ ਚੱਲਦੀ ਰਹੇਗੀ। ਮੁਕਤਸਰ ਦੇ ਵਿੱਚ ਵੀ ਸੰਘਣੇ ਬੱਦਲ ਅਤੇ ਰਾਤ ਦੇ ਟਾਈਮ 8 ਤੋਂ 9 ਡਿਗਰੀ ਤੇ ਸਵੇਰੇ ਕੋਹਰਾ ਪੈਣ ਦੀ ਸੰਭਾਵਨਾ ਰਹੇਗੀ। ਲੁਧਿਆਣਾ weather updates ਤੇ ਨਜ਼ਰ ਮਾਰੀਏ ਤਾਂ 17 ਤੋਂ 18 ਡਿਗਰੀ ਟੈਂਪਰੇਚਰ, ਰਾਤ ਦੇ ਟਾਈਮ 7 ਤੋਂ 8 ਡਿਗਰੀ ਟੈਂਪਰੇਚਰ, ਸਵੇਰੇ ਕੋਹਰਾ ਪੈਣ ਦੀ ਸੰਭਾਵਨਾ ਰਹੇਗੀ। ਮੁਕਤਸਰ weather updates ਤੇ ਨਜ਼ਰ ਮਾਰੀਏ ਤਾਂ 17 ਤੋਂ 18 ਡਿਗਰੀ ਟੈਂਪਰੇਚਰ, ਸਾਰਾ ਦਿਨ ਸੰਘਣੇ ਬੱਦਲ ਰਹਿਣਗੇ। ਸੰਗਰੂਰ ਦੇ ਵਿੱਚ ਵੀ ਬੱਦਲ ਰਹਿਣ ਦੀ ਸੰਭਾਵਨਾ, ਕੋਈ ਮੀਂਹ ਨਹੀਂ ਆਵੇਗਾ। Punjab weather updates ਰੂਪਨਗਰ ਨਜ਼ਰ ਮਾਰੀਏ ਤਾਂ ਸੰਘਣੇ ਬੱਦਲ ਰਹਿਣਗੇ, ਰਾਤ ਦੇ ਟਾਈਮ ਮੌਸਮ ਖੁਸ਼ਕ ਰਹੇਗਾ। ਮਾਨਸਾ ਦੇ ਵਿੱਚ ਵੀ ਬੱਦਲ ਰਹਿਣ ਦੀ ਸੰਭਾਵਨਾ, ਨਾਲ ਹਲਕੇ ਤੋਂ ਦਰਮਿਆਨੀ ਹਵਾ ਚੱਲਦੀ ਰਹੇਗੀ। ਬਰਨਾਲਾ ਦੇ ਵਿੱਚ 15 ਤੋਂ 16 ਡਿਗਰੀ ਟੈਂਪਰੇਚਰ ਤੇ ਨਾਲ ਤੇਜ਼ ਹਵਾ ਚੱਲਣ ਦੀ ਸੰਭਾਵਨਾ। ਮਲੇਰਕੋਟਲਾ ਵੀ 17 ਤੋਂ 18 ਡਿਗਰੀ ਟੈਂਪਰੇਚਰ, ਪਰ ਮੀਂਹ ਆਉਣ ਦੀ ਸੰਭਾਵਨਾ ਕੋਈ ਵੀ ਨਜ਼ਰ ਨਹੀਂ ਆ ਰਹੀ। ਸ਼ਹੀਦ ਅਜੀਤ ਸਿੰਘ ਨਗਰ 16 ਤੋਂ 17 ਡਿਗਰੀ ਟੈਂਪਰੇਚਰ, ਰਾਤ ਦੇ ਟਾਈਮ ਮੌਸਮ ਸਾਫ਼ ਰਹਿਣ ਦੀ ਸੰਭਾਵਨਾ ਹੋਵੇਗੀ। ਫਤਿਹਗੜ੍ਹ ਸਾਹਿਬ ਧੁੱਪ ਲੱਗਣ ਦੀ ਸੰਭਾਵਨਾ, ਵੱਧ ਤੋਂ ਵੱਧ ਟੈਂਪਰੇਚਰ 22 ਡਿਗਰੀ ਤੇ ਰਾਤ ਦੇ ਟਾਈਮ 14 ਤੋਂ 15 ਡਿਗਰੀ ਤੇ ਸੰਘਣੀ ਬੱਦਲਵਾਈ ਹੋਵੇਗੀ। ਸੰਗਰੂਰ ਦਿਨ ਦੇ ਟਾਈਮ ਸੰਘਣੀ ਬੱਦਲਵਾਈ, ਰਾਤ ਦੇ ਟਾਈਮ 7 ਤੋਂ 8 ਡਿਗਰੀ ਟੈਂਪਰੇਚਰ ਤੇ ਆਸਮਾਨ ਸਾਫ਼ ਰਹੇਗਾ। Punjab weather updates ਪਟਿਆਲਾ ਦੇ ਵਿੱਚ 16 ਤੋਂ 17 ਡਿਗਰੀ ਟੈਂਪਰੇਚਰ ਤੇ ਰਾਤ ਦੇ ਟਾਈਮ ਆਸਮਾਨ ਸਾਫ਼ ਰਹੇਗਾ। ਜਲੰਧਰ ਦੇ ਵਿੱਚ ਵੀ ਰਾਤ ਦੇ ਟਾਈਮ ਤੇ ਦਿਨ ਦੇ ਟਾਈਮ 23 ਤਰੀਕ ਨੂੰ ਸੰਘਣੇ ਬੱਦਲ ਰਹਿਣ ਦੀ ਸੰਭਾਵਨਾ ਰਹੇਗੀ। ਕਪੂਰਥਲਾ 17 ਤੋਂ 18 ਡਿਗਰੀ, ਹਲਕੀ ਤੋਂ ਦਰਮਿਆਨੀ ਬੱਦਲਵਾਈ ਤੇ ਰਾਤ ਦੇ ਟਾਈਮ ਮੌਸਮ ਖੁਸ਼ਕ ਰਹੇਗਾ। ਨਵਾਂ ਸ਼ਹਿਰ 17 ਤੋਂ 18 ਡਿਗਰੀ ਟੈਂਪਰੇਚਰ ਤੇ ਰਾਤ ਦੇ ਟਾਈਮ 6 ਤੋਂ 7 ਡਿਗਰੀ ਟੈਂਪਰੇਚਰ ਬਣਿਆ ਰਹੇਗਾ। ਹੁਸ਼ਿਆਰਪੁਰ ਨਜ਼ਰ ਮਾਰੀਏ ਤਾਂ 17 ਤੋਂ 18 ਡਿਗਰੀ ਟੈਂਪਰੇਚਰ, ਰਾਤ ਦੇ ਟਾਈਮ 5 ਤੋਂ 6 ਡਿਗਰੀ ਤੇ ਅਗਲੇ ਦਿਨ ਸਵੇਰ ਕੋਹਰਾ ਪੈਣ ਦੀ ਸੰਭਾਵਨਾ ਬਰਕਰਾਰ ਰਹੇਗੀ। ਅੰਮ੍ਰਿਤਸਰ weather updates 16 ਤੋਂ 17 ਡਿਗਰੀ ਟੈਂਪਰੇਚਰ ਤੇ ਸੰਘਣੇ ਬੱਦਲ ਰਹਿਣਗੇ। ਰਾਤ ਦੇ ਟਾਈਮ ਹੀ ਸੰਘਣੇ ਬੱਦਲ ਰਹਿਣ ਦੀ ਸੰਭਾਵਨਾ ਤੇ 8 ਤੋਂ 9 ਡਿਗਰੀ ਟੈਂਪਰੇਚਰ ਬਣਿਆ ਰਹੇਗਾ। ਤਰਨਤਾਰਨ 18 ਤੋਂ 19 ਡਿਗਰੀ ਸੈਲਸੀਅਸ ਤੇ ਰਾਤ ਦੇ ਟਾਈਮ ਆਸਮਾਨ ਸਾਫ਼ ਰਹਿ ਕੇ ਟੈਂਪਰੇਚਰ ਘਟ ਕੇ 5 ਤੋਂ 6 ਡਿਗਰੀ ਤੇ ਕੋਹਰਾ ਪੈਣ ਦੀ ਸੰਭਾਵਨਾ ਰਹੇਗੀ। ਪੰਜਾਬ weather updates ਨਜ਼ਰ ਮਾਰੀਏ ਗੁਰਦਾਸਪੁਰ ਦੇ ਉੱਪਰ ਤਾਂ 17 ਤੋਂ 18 ਡਿਗਰੀ ਟੈਂਪਰੇਚਰ ਦਿਨ ਦੇ ਟਾਈਮ ਸੰਘਣੇ ਬੱਦਲ ਅਤੇ ਰਾਤ ਦੇ ਟਾਈਮ ਆਸਮਾਨ ਸਾਫ਼ ਰਹਿਣ ਦੀ ਸੰਭਾਵਨਾ ਰਹੇਗੀ। ਪਠਾਨਕੋਟ ਦੇ ਵਿੱਚ 18 ਤੋਂ 19 ਡਿਗਰੀ ਟੈਂਪਰੇਚਰ ਤੇ ਰਾਤ ਦੇ ਟਾਈਮ ਹਲਕੀ ਤੋਂ ਦਰਮਿਆਨੀ ਬੱਦਲਵਾਈ ਤੇ ਮੀਂਹ ਆਉਣ ਦੀ ਸੰਭਾਵਨਾ ਪੰਜਾਬ ਦੇ ਕਿਸੇ ਵੀ ਇਲਾਕੇ ਦੇ ਵਿੱਚ December 23 ਤਰੀਕ ਨੂੰ ਨਹੀਂ ਹੋਵੇਗੀ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਤਾਂ ਕਿ ਤੁਹਾਨੂੰ ਹੋਰ ਮੌਸਮ ਦੀਆਂ ਵੀਡੀਓਜ਼ ਮਿਲ ਸਕਣ। ਜੇ ਤੁਸੀਂ ਵੀਡੀਓ ਨੂੰ ਲਾਈਕ ਨਹੀਂ ਕਰਦੇ ਤਾਂ ਤੁਹਾਨੂੰ ਬਾਕੀ ਚੈਨਲਾਂ ਤੋਂ ਵੀ ਮੌਸਮ ਦੀਆਂ ਵੀਡੀਓ ਪ੍ਰਾਪਤ ਨਹੀਂ ਹੋਣਗੀਆਂ। ਬਹੁਤ ਬਹੁਤ ਤੁਹਾਡਾ ਧੰਨਵਾਦ।